ਅਸੀਂ ਘਰ ਕੋਲੇ ਰਾਊਂਡ ਅੱਪ ਸਪਰੇਅ ਕੀਤੀ ਆ, ਜਿਹੜੀ ਕੱਖਾਂ ਵਾਸਤੇ ਹੁੰਦੀ ਆ, ਤੇ ਦੇਖਦੇ ਆ ਸਾਰੇ ਘਾਹ ਤੇ ਛਿੜਕ ਦਿੱਤੀ ਹੈਗੀ ਆ। ਤੇ ਉਸ ਤੋਂ ਬਾਅਦ ਹੁਣ ਅਸੀਂ ਇੱਥੇ ਚਰੀ ਬੀਜਣੀ ਆ। ਚਰੀ ਬੀਜਣ ਤੋਂ ਬਾਅਦ ਇਹਦੇ ਵਿੱਚ ਹੁਣ DAP ਦਾ, ਪਹਿਲਾਂ ਚਰੀ ਦਾ ਛਿੱਟਾ ਦੇਤਾ, ਹੁਣ DAP ਦਾ ਛਿੱਟਾ ਦੇ ਦਿੱਤਾ ਹੈਗਾ। ਤੇ ਦੂਸਰੀ ਸਾਈਡ ਅਸੀਂ ਵਾਹੁਣ ਲੱਗੇ ਹਾਂ। ਇੱਧਰ ਵਾਹ ਕੇ ਤੇ ਉਸ ਤੋਂ ਬਾਅਦ ਉੱਪਰੋਂ ਦੀ ਨਾਲ ਦੀ ਨਾਲ ਸੁਹਾਗਾ ਮਾਰ ਦੇਣਾ। ਸੁਹਾਗਾ ਮਾਰ ਕੇ ਤੇ ਫਿਰ ਇਹਨੂੰ ਇੱਕ ਵਾਰੀ ਐਂ ਖੁੱਲ੍ਹਾ ਛੱਡ ਦਾਂਗੇ। ਇੱਕ ਪਾਸੇ ਚਰੀ ਬੀਜੀ, ਇੱਕ ਵਾਰੀ ਇਹਨੂੰ ਐਂ ਛੱਡ ਦਾਂਗੇ ਖੁੱਲ੍ਹਾ। ਫਿਰ ਇਹਦੇ ਵਿੱਚ ਦੇਖਦੇ ਹਾਂ ਕੀ ਬੀਜਣਾ। ਤੇ ਅਸੀਂ DAP ਖਿਲਾਰੀ ਜਾਂਦੇ ਹਾਂ ਚਰੀ 'ਚ ਉੱਪਰੋਂ ਦੀ, ਤੇ ਉੱਪਰੋਂ ਦੀ ਇਹਦੇ ਸੁਹਾਗਾ ਮਾਰ ਦੇਣਾ। ਨੂਰੀ ਕੀ ਬੋਲੀ ਜਾਂਦੀ ਹੈ? ਹੈਂ?
ਪਤਾ ਨੀ ਕੀ ਕਰੀ ਜਾਂਦੀ।
ਹੈਂ?
ਪਤਾ ਨੀ ਕੀ ਕਰੀ ਜਾਂਦੀ ਹੈ।
ਤੇ ਇੱਕ ਸਾਡੇ ਵੱਛੀ ਹੈਗੀ ਆ, ਜਿਹਨੂੰ ਅਸੀਂ ਹਜੇ ਵੀ ਬੋਤਲ ਨਾਲ ਦੁੱਧ ਪਿਆਉਂਦੇ ਹਾਂ। 1 ਸਾਲ ਦੀ ਹੋ ਗਈ ਹੈ ਸਾਡੀ ਇਹ ਵੱਛੀ। ਇਹਦੇ ਸਿੰਗ ਅਸੀਂ ਲਗਾਏ ਹੋਏ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰੋ।